ਦੇ ਦੇ
ਆ ਇਦਾਂ ਲੱਗਦਾ ਵੀ ਦੋ ਦੋ ਰੇਡਾਂ ਪਾਉਂਦੇ, ਇਕੱਲਾ ਹੀ ਬੰਦਾ ਦੋਹਾਂ ਤਿੰਨਾਂ ਵਰਗਾ ਹੈ ਕਿ ਲੰਮੀਆਂ ਲੰਮੀਆਂ ਲਾਂਘਾਂ ਭਰਦਾ ਹੈ, ਲਾਂਘਾਂ ਉੱਤੇ ਸਿੰਘਪੁਰੀਆ ਮਰਦਾ ਹੈ, ਲਾਂਘਾਂ ਭਰੇ ਕਮਾਲ ਦੀਆਂ।
ਉਹ ਦੁਨੀਆ ਦੇ ਵਿੱਚ ਧੁੰਮਾਂ ਪਈਆਂ ਸੋਲਾਂ ਦੇ ਗੁਰਲਾਲ ਦੀਆਂ। ਉਹ ਗੁਰਲਾਲ ਅੱਜ ਦੇ ਕਹਿਣ ਨੂੰ ਜੀ ਕਰਦਾ।
ਉਹ ਨਹੀਂ ਸਾਡਾ ਹੀ ਸਾਡਾ ਹੀ ਹੈ, ਇਹ ਸ਼ੀਲੂ ਤੇ ਲਸੇ ਢੁਕਦੇ ਹੈ, ਪਰ ਹੁਣ ਸੋਲਾਂ ਦੇ ਗੁਰਲਾਲ ਨੂੰ ਕਿਹੜਾ ਜਾਫੀ ਠੱਲ ਪਾਉਂਦਾ ਹੈ? ਇਹ ਸਮੇਂ ਦੀਆਂ ਬਾਤਾਂ। ਇੱਕ ਪਾਸੇ ਮੁੰਡਾ ਪਹਾੜ ਜਿੱਡਾ ਹੈ, ਇੱਕ ਪਾਸੇ ਆਓ ਆਓ ਆਓ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਮੇਰੇ ਵੀਰੋ, ਘਾਂਗੇ ਵਿੱਚ ਹੋਈ ਪਈ ਰਾਤ ਹੈ, ਕਿਆ ਬਾਤ ਹੈ। ਆਓ
ਆਓ, ਬੰਦਾ ਬੰਦਾ ਵੱਡਾ ਮੱਲ ਪ੍ਰਮਾਤਮਾ ਗੁਰਲਾਲ ਨੇ
ਜਿੰਦ ਜਾਨ ਲਗਾ ਦਿੰਦਾ ਹੈ, ਕਿਹੜਾ ਜਿੱਤ ਕੇ ਜਾਊਗਾ? ਅਮਰੀਕ ਸਿੰਘ ਕਰੀ ਗੱਲ।
ਆਓ ਸਾਹਮਣੇ ਕਹਿੰਦੇ ਗੁਰਲਾਲ ਦੀ ਕਬੱਡੀ ਪੈ ਰਹੀ ਹੈ। ਇਹ ਵੱਡਾ ਮੱਲ ਹੈ ਕਹਿੰਦੇ ਕਬੱਡੀ ਦਾ। ਗੁਰਲਾਲ ਸੋਲਾਂ ਦੀ ਧਰਤੀ ਦਾ, ਜਿਹੜਾ ਤਰਨਤਾਰਨ ਹੈ, ਇਲਾਕਾ ਝਬਾਲ ਦਾ, ਇਹਦਾ ਪਿੰਡ ਆ ਆ
ਸਰਾ ਗੱਭਰੂਆ।
ਦੁੱਖ ਟੁੱਟ ਗਏ, ਦੁੱਖ ਟੁੱਟ ਗਏ ਗੁਰਵਿੰਦਰਾ।
ਅਮਰੀਕ ਸਿੰਘ ਕਿੱਡਾ ਬੰਦਾ ਕੌਡੀ ਪਾਉਂਦਾ ਹੈ, ਇਹਨੂੰ ਢਾਊਗਾ ਕਿਹੜਾ, ਇਹਨੂੰ ਹੱਥ ਲਾਊਗਾ ਕਿਹੜਾ? ਇੱਕ ਪਾਸੇ ਸੋਲਾਂ ਦਾ ਗੁਰਲਾਲ ਹੈ ਔਰ ਇੱਕ ਪਾਸੇ ਸ਼ੀਲੂ ਹਰਿਆਣੇ ਕਾ ਸ਼ੋਰਾ ਹੈ, ਪਰ ਗੁਰਲਾਲ ਆਓ ਲਾਲਾ ਚੋਂ ਲਾਲ ਆ ਵੀ ਗੁਰਲਾਲ, ਸੋਲਾਂ ਦਾ ਗੁਰਲਾਲ। ਲਾਲਾਂ ਦੀਆਂ ਖਾਣਾ ਨਹੀਂ ਹੁੰਦੀਆਂ, ਆਸਾਂ ਦੀਆਂ ਡਾਲਾਂ ਨਹੀਂ ਹੁੰਦੀਆਂ
ਤੇ ਸ਼ੇਰਾਂ ਦੇ।